ਕੌੜੀਆਂ ਗੱਲਾਂ ਪਰ ਮਿੱਠੇ ਨਤੀਜੇ। ਅੱਜ ਅਸੀਂ ਇੱਕ ਐਸੀ ਗੱਲ ਕਰਨ ਜਾ ਰਹੇ ਹਾਂ ਜੋ ਸ਼ਾਇਦ ਸੁਣਨ 'ਚ ਕੌੜੀ ਲੱਗੇ, ਪਰ ਜਿਸ ਦੇ ਨਤੀਜੇ ਤੁਹਾਡੀ ਜ਼ਿੰਦਗੀ ਨੂੰ ਮਿੱਠਾ ਕਰ ਸਕਦੇ ਹਨ। ਕੀ ਕਦੇ ਤੁਸੀਂ ਸੋਚਿਆ ਹੈ ਕਿ ਅਸੀਂ ਅਕਸਰ ਸਿਰਫ ਉਹ ਸੁਣਨਾ ਚਾਹੁੰਦੇ ਹਾਂ ਜੋ ਸਾਨੂੰ ਚੰਗਾ ਲੱਗੇ, ਉਹ ਗੱਲਾਂ ਜੋ ਸਾਡੇ ਕੰਨਾਂ ਨੂੰ ਸੁਹਾਣੀਆਂ ਲੱਗਣ, ਜੋ ਸਾਡੇ ਹੰਕਾਰ ਨੂੰ ਪਾਲਣ? ਪਰ ਕੀ ਇਹ ਹਮੇਸ਼ਾ ਸੱਚਾਈ ਹੁੰਦੀ ਹੈ? ਕੀ ਇਹ ਹਮੇਸ਼ਾ ਉਹ ਰਾਹ ਹੁੰਦਾ ਹੈ ਜੋ ਸਾਨੂੰ ਅੱਗੇ ਲੈ ਕੇ ਜਾਂਦਾ ਹੈ? ਇਸ ਸਵਾਲ ਦਾ ਜਵਾਬ ਸ਼ਾਇਦ ਜ਼ਿਆਦਾਤਰ ਲੋਕਾਂ ਲਈ ਨਹੀਂ ਹੋਵੇਗਾ। ਜ਼ਿੰਦਗੀ ਵਿੱਚ ਅਕਸਰ ਸਾਨੂੰ ਕੁਝ ਅਜਿਹੇ ਅਨੁਭਵਾਂ ਵਿੱਚੋਂ ਲੰਘਣਾ ਪੈਂਦਾ ਹੈ ਜਿੱਥੇ ਸੱਚਾਈ ਬਹੁਤ ਕੌੜੀ ਹੁੰਦੀ ਹੈ। ਇਹ ਸੱਚਾਈ ਸਾਨੂੰ ਚੁਣੌਤੀ ਦਿੰਦੀ ਹੈ, ਸਾਡੇ ਆਰਾਮ ਨੂੰ ਭੰਗ ਕਰਦੀ ਹੈ, ਪਰ ਅੰਤ ਵਿੱਚ ਇਹ ਸਾਨੂੰ ਇੱਕ ਬਿਹਤਰ ਇਨਸਾਨ ਬਣਾਉਂਦੀ ਹੈ। ਸੋਚੋ, ਤੁਸੀਂ ਕਿੰਨੀ ਵਾਰ ਅਜਿਹੀ ਸਥਿਤੀ ਦਾ ਸਾਹਮਣਾ ਕੀਤਾ ਹੈ ਜਦੋਂ ਕਿਸੇ ਨੇ ਤੁਹਾਨੂੰ ਸਿੱਧਾ ਤੇ ਸੱਚ ਦੱਸਿਆ ਹੋਵੇ, ਭਾਵੇਂ ਉਹ ਕਿੰਨਾ ਵੀ ਮੁਸ਼ਕਲ ਕਿਉਂ ਨਾ ਹੋਵੇ। ਸ਼ਾਇਦ ਤੁਹਾਡੇ ਮਾਤਾ-ਪਿਤਾ, ਕੋਈ ਉਸਤਾਦ ਜਾਂ ਕੋਈ ਦੋਸਤ ਜਿਸ ਨੇ ਤੁਹਾਨੂੰ ਸੱਚਾਈ ਦਾ ਸ਼ੀਸ਼ਾ ਦਿਖਾਇਆ ਹੋਵੇ। ਪਹਿਲਾਂ ਸ਼ਾਇਦ ਤੁਹਾਨੂੰ ਗੁੱਸਾ ਆਇਆ ਹੋਵੇਗਾ, ਤੁਸੀਂ ਨਾਰਾਜ਼ ਹੋਏ ਹੋਵੋਗੇ। ਇਹ ਕੁਦਰਤੀ ਹੈ, ਸਾਡਾ ਮਨ ਬਦਲਾਅ ਨੂੰ ਆਸਾਨੀ ਨਾਲ ਸਵੀਕਾਰ ਨਹੀਂ ਕਰਦਾ। ਪਰ ਜੇਕਰ ਅਸੀਂ ਉਸ ਕੌੜੀ ਸੱਚਾਈ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਉਹ ਸਾਡੇ ਲਈ ਇੱਕ ਨਵੀਂ ਸਿੱਖਿਆ ਦਾ ਦਰਵਾਜ਼ਾ ਖੋਲ੍ਹ ਦਿੰਦੀ ਹੈ। ਇਹ ਸੱਚਾਈ ਸਾਨੂੰ ਸਾਡੀਆਂ ਕਮੀਆਂ ਬਾਰੇ ਦੱਸਦੀ ਹੈ, ਸਾਨੂੰ ਬਿਹਤਰ ਹੋਣ ਦਾ ਮੌਕਾ ਦਿੰਦੀ ਹੈ। ਕੌੜਾ ਸੱਚ ਸਾਨੂੰ ਆਪਣੀਆਂ ਕਮੀਆਂ ਨੂੰ ਪਛਾਣਨ ਅਤੇ ਉਹਨਾਂ ਤੇ ਕੰਮ ਕਰਨ ਦਾ ਮੌਕਾ ਦਿੰਦਾ ਹੈ, ਜੋ ਅੱਗੇ ਜਾ ਕੇ ਸਾਡੀ ਤਰੱਕੀ ਦਾ ਆਧਾਰ ਬਣਦਾ ਹੈ। ਚੁਣੌਤੀਆਂ ਦਾ ਸਾਹਮਣਾ, ਤਾਕਤ ਦਾ ਸਰੋਤ। ਕੀ ਤੁਹਾਨੂੰ ਯਾਦ ਹੈ ਉਹ ਸਮਾਂ ਜਦੋਂ ਤੁਸੀਂ ਕਿਸੇ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਸੀ? ਸ਼ਾਇਦ ਕੋਈ ਇਮਤਿਹਾਨ ਸੀ ਜਾਂ ਨੌਕਰੀ ਲਈ ਇੰਟਰਵਿਊ ਜਾਂ ਕੋਈ ਨਵਾਂ ਕੰਮ ਸ਼ੁਰੂ ਕਰਨਾ। ਉਸ ਸਮੇਂ ਸ਼ਾਇਦ ਤੁਹਾਨੂੰ ਡਰ ਲੱਗਿਆ ਹੋਵੇਗਾ, ਮਨ ਵਿੱਚ ਸ਼ੱਕ ਆਇਆ ਹੋਵੇਗਾ। ਉਹ ਪਲ ਕੌੜੇ ਲੱਗੇ ਹੋਣਗੇ ਕਿਉਂਕਿ ਉਹ ਤੁਹਾਡੇ ਆਰਾਮ ਦੇ ਘੇਰੇ ਤੋਂ ਬਾਹਰ ਸਨ। ਪਰ ਜਦੋਂ ਤੁਸੀਂ ਉਸ ਚੁਣੌਤੀ ਦਾ ਸਾਹਮਣਾ ਕੀਤਾ, ਜਦੋਂ ਤੁਸੀਂ ਹਿੰਮਤ ਨਾਲ ਅੱਗੇ ਵਧੇ, ਤਾਂ ਅੰਤ ਵਿੱਚ ਕੀ ਹੋਇਆ? ਤੁਸੀਂ ਸਫਲ ਹੋਏ, ਜਾਂ ਭਾਵੇਂ ਤੁਸੀਂ ਸਫਲ ਨਾ ਵੀ ਹੋਏ ਹੋਵੋ, ਪਰ ਤੁਸੀਂ ਉਸ ਅਨੁਭਵ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਿਆ ਹੋਵੇਗਾ। ਹਰ ਚੁਣੌਤੀ ਇੱਕ ਸਬਕ ਹੁੰਦੀ ਹੈ, ਇੱਕ ਮੌਕਾ ਹੁੰਦਾ ਹੈ ਆਪਣੇ ਆਪ ਨੂੰ ਪਰਖਣ ਦਾ, ਆਪਣੀਆਂ ਸੀਮਾਵਾਂ ਨੂੰ ਪਾਰ ਕਰਨ ਦਾ। ਸਾਡਾ ਮਨ ਹਮੇਸ਼ਾ ਆਸਾਨ ਰਾਹ ਚੁਣਨਾ ਚਾਹੁੰਦਾ ਹੈ। ਇਹ ਮੁਸ਼ਕਲਾਂ ਤੋਂ ਭੱਜਦਾ ਹੈ, ਪਰ ਜ਼ਿੰਦਗੀ ਦਾ ਸੱਚ ਇਹ ਹੈ ਕਿ ਅਸਲੀ ਤਰੱਕੀ ਕਦੇ ਵੀ ਆਸਾਨ ਰਾਹ ਤੇ ਚੱਲ ਕੇ ਨਹੀਂ ਮਿਲਦੀ। ਇਹ ਮੁਸ਼ਕਲਾਂ, ਇਹ ਚੁਣੌਤੀਆਂ ਹੀ ਹਨ ਜੋ ਸਾਨੂੰ ਮਜ਼ਬੂਤ ਬਣਾਉਂਦੀਆਂ ਹਨ, ਸਾਨੂੰ ਅਨੁਭਵ ਦਿੰਦੀਆਂ ਹਨ ਅਤੇ ਸਾਨੂੰ ਅੱਗੇ ਵਧਣ ਲਈ ਪ੍ਰੇਰਦੀਆਂ ਹਨ। ਸੋਚੋ ਇੱਕ ਪਹਿਲਵਾਨ ਬਾਰੇ। ਉਹ ਹਰ ਰੋਜ਼ ਸਖਤ ਮਿਹਨਤ ਕਰਦਾ ਹੈ, ਦਰਦ ਝੱਲਦਾ ਹੈ, ਤਾਂ ਹੀ ਉਹ ਮੈਦਾਨ ਵਿੱਚ ਜਿੱਤ ਪ੍ਰਾਪਤ ਕਰ ਪਾਉਂਦਾ ਹੈ। ਉਸ ਦੀ ਮਿਹਨਤ ਉਸ ਲਈ ਕੌੜੀ ਹੋ ਸਕਦੀ ਹੈ, ਪਰ ਜਿੱਤ ਦਾ ਸਵਾਦ ਹਮੇਸ਼ਾ ਮਿੱਠਾ ਹੁੰਦਾ ਹੈ। ਚੁਣੌਤੀਆਂ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਸਾਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਂਦਾ ਹੈ ਅਤੇ ਸਾਨੂੰ ਅਜਿਹੇ ਅਨੁਭਵ ਦਿੰਦਾ ਹੈ ਜੋ ਸਫਲਤਾ ਦੀ ਨੀਂਹ ਬਣਦੇ ਹਨ।
ਆਲੋਚਨਾ ਨੂੰ ਸਵੀਕਾਰ ਕਰਨਾ। ਕਈ ਵਾਰ ਸਾਨੂੰ ਦੂਜਿਆਂ ਦੀ ਆਲੋਚਨਾ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਹ ਸ਼ਾਇਦ ਸਾਡੇ ਕੰਮ ਬਾਰੇ ਹੋਵੇ, ਸਾਡੇ ਸੁਭਾਅ ਬਾਰੇ ਹੋਵੇ ਜਾਂ ਸਾਡੇ ਫੈਸਲਿਆਂ ਬਾਰੇ ਹੋਵੇ। ਪਹਿਲਾਂ ਤਾਂ ਸਾਨੂੰ ਇਹ ਬੁਰਾ ਲੱਗਦਾ ਹੈ, ਸਾਡੇ ਮਨ ਨੂੰ ਠੇਸ ਪਹੁੰਚਦੀ ਹੈ। ਅਸੀਂ ਸੋਚਦੇ ਹਾਂ ਕਿ ਕੋਈ ਸਾਡੇ ਬਾਰੇ ਅਜਿਹਾ ਕਿਉਂ ਕਹਿ ਰਿਹਾ ਹੈ। ਪਰ ਕੀ ਅਸੀਂ ਕਦੇ ਸੋਚਿਆ ਹੈ ਕਿ ਉਸ ਆਲੋਚਨਾ ਪਿੱਛੇ ਕੀ ਸੱਚਾਈ ਹੋ ਸਕਦੀ ਹੈ? ਹੋ ਸਕਦਾ ਹੈ ਕਿ ਉਹ ਵਿਅਕਤੀ ਸੱਚਮੁੱਚ ਸਾਡੀ ਮਦਦ ਕਰਨਾ ਚਾਹੁੰਦਾ ਹੋਵੇ। ਹੋ ਸਕਦਾ ਹੈ ਕਿ ਉਹ ਸਾਨੂੰ ਇੱਕ ਵੱਖਰਾ ਨਜ਼ਰੀਆ ਦਿਖਾ ਰਿਹਾ ਹੋਵੇ। ਮੈਂ ਇੱਕ ਉਦਾਹਰਣ ਦਿੰਦਾ ਹਾਂ। ਮੇਰੇ ਇੱਕ ਦੋਸਤ ਨੇ ਇੱਕ ਵਾਰ ਮੈਨੂੰ ਕਿਹਾ ਕਿ ਮੈਂ ਬਹੁਤ ਜ਼ਿਆਦਾ ਬੋਲਦਾ ਹਾਂ ਅਤੇ ਕਈ ਵਾਰ ਦੂਜਿਆਂ ਦੀ ਗੱਲ ਨਹੀਂ ਸੁਣਦਾ। ਸ਼ੁਰੂ ਵਿੱਚ ਮੈਨੂੰ ਗੁੱਸਾ ਆਇਆ, ਮੈਂ ਸੋਚਿਆ ਕਿ ਉਹ ਮੈਨੂੰ ਗਲਤ ਸਮਝ ਰਿਹਾ ਹੈ, ਪਰ ਫਿਰ ਮੈਂ ਉਸ ਦੀ ਗੱਲ ਤੇ ਗੌਰ ਕੀਤਾ ਅਤੇ ਮੈਨੂੰ ਅਹਿਸਾਸ ਹੋਇਆ ਕਿ ਉਹ ਸਹੀ ਸੀ। ਮੈਂ ਸੱਚਮੁੱਚ ਕਈ ਵਾਰ ਅਜਿਹਾ ਕਰਦਾ ਸੀ। ਉਸ ਦੀ ਕੌੜੀ ਗੱਲ ਨੇ ਮੈਨੂੰ ਆਪਣੀ ਇਸ ਆਦਤ ਨੂੰ ਸੁਧਾਰਨ ਦਾ ਮੌਕਾ ਦਿੱਤਾ। ਅੱਜ ਮੈਂ ਪਹਿਲਾਂ ਨਾਲੋਂ ਬਿਹਤਰ ਸੁਣਨ ਵਾਲਾ ਬਣ ਗਿਆ ਹਾਂ ਅਤੇ ਇਸ ਨਾਲ ਮੇਰੇ ਰਿਸ਼ਤੇ ਵੀ ਬਿਹਤਰ ਹੋਏ ਹਨ। ਇਸ ਲਈ ਅਗਲੀ ਵਾਰ ਜਦੋਂ ਕੋਈ ਤੁਹਾਡੀ ਆਲੋਚਨਾ ਕਰੇ ਤਾਂ ਉਸ ਨੂੰ ਇੱਕ ਮੌਕੇ ਵਜੋਂ ਦੇਖੋ। ਇਸ ਨੂੰ ਸਿੱਖਣ ਦਾ ਇੱਕ ਮੌਕਾ ਸਮਝੋ, ਆਪਣੇ ਆਪ ਨੂੰ ਬਿਹਤਰ ਬਣਾਉਣ ਦਾ ਇੱਕ ਮੌਕਾ। ਆਲੋਚਨਾ ਨੂੰ ਖੁੱਲ੍ਹੇ ਮਨ ਨਾਲ ਸਵੀਕਾਰ ਕਰਨਾ ਸਾਨੂੰ ਆਪਣੇ ਆਪ ਨੂੰ ਸੁਧਾਰਨ ਅਤੇ ਵਿਕਾਸ ਕਰਨ ਦਾ ਮੌਕਾ ਦਿੰਦਾ ਹੈ, ਜੋ ਸਾਡੇ ਵਿਅਕਤੀਗਤ ਅਤੇ ਪੇਸ਼ੇਵਰ ਜੀਵਨ ਵਿੱਚ ਬਹੁਤ ਲਾਭਦਾਇਕ ਹੁੰਦਾ ਹੈ। ਅਸਫਲਤਾ ਨੂੰ ਗਲੇ ਲਗਾਉਣਾ, ਸਫਲਤਾ ਦਾ ਮਾਰਗ। ਕਿਸੇ ਵੀ ਖੇਤਰ ਵਿੱਚ ਸਫਲਤਾ ਹਮੇਸ਼ਾ ਸਿੱਧੀ ਰੇਖਾ ਵਿੱਚ ਨਹੀਂ ਮਿਲਦੀ। ਬਹੁਤ ਵਾਰ ਸਾਨੂੰ ਅਸਫਲਤਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਰ ਦਾ ਸਾਹਮਣਾ ਕਰਨਾ, ਅਸਫਲ ਹੋਣਾ, ਇਹ ਬਹੁਤ ਕੌੜਾ ਲੱਗਦਾ ਹੈ। ਇਹ ਸਾਡੇ ਮਨੋਬਲ ਨੂੰ ਤੋੜ ਸਕਦਾ ਹੈ। ਪਰ ਸੋਚੋ, ਦੁਨੀਆ ਦੇ ਕਿੰਨੇ ਮਹਾਨ ਲੋਕ ਅਸਫਲਤਾਵਾਂ ਵਿੱਚੋਂ ਲੰਘ ਕੇ ਹੀ ਸਫਲ ਹੋਏ ਹਨ। ਥਾਮਸ ਐਡੀਸਨ ਨੇ ਹਜ਼ਾਰਾਂ ਵਾਰ ਅਸਫਲਤਾ ਦਾ ਸਾਹਮਣਾ ਕੀਤਾ ਬਿਜਲੀ ਦਾ ਬੱਲਬ ਬਣਾਉਣ ਤੋਂ ਪਹਿਲਾਂ। ਜੇਕਰ ਉਹ ਹਾਰ ਮੰਨ ਲੈਂਦੇ ਤਾਂ ਕੀ ਅੱਜ ਅਸੀਂ ਰੋਸ਼ਨੀ ਦੇਖ ਪਾਉਂਦੇ? ਨਹੀਂ। ਹਰ ਅਸਫਲਤਾ ਇੱਕ ਸਿੱਖਿਆ ਹੈ। ਇਹ ਸਾਨੂੰ ਦੱਸਦੀ ਹੈ ਕਿ ਕਿਹੜਾ ਤਰੀਕਾ ਕੰਮ ਨਹੀਂ ਕਰਦਾ ਅਤੇ ਸਾਨੂੰ ਇੱਕ ਨਵੇਂ ਤਰੀਕੇ ਬਾਰੇ ਸੋਚਣ ਲਈ ਪ੍ਰੇਰਦੀ ਹੈ। ਅਸਫਲਤਾ ਤੋਂ ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ, ਬਲਕਿ ਇਸ ਨੂੰ ਇੱਕ ਕਦਮ ਵਜੋਂ ਦੇਖਣਾ ਚਾਹੀਦਾ ਹੈ ਜੋ ਸਾਨੂੰ ਸਫਲਤਾ ਦੇ ਹੋਰ ਨੇੜੇ ਲੈ ਕੇ ਜਾਂਦਾ ਹੈ। ਜਿਵੇਂ ਇੱਕ ਬੱਚਾ ਚੱਲਣਾ ਸਿੱਖਦਾ ਹੈ, ਉਹ ਕਈ ਵਾਰ ਡਿੱਗਦਾ ਹੈ, ਪਰ ਉਹ ਡਿੱਗਣ ਤੋਂ ਡਰਦਾ ਨਹੀਂ, ਉਹ ਦੁਬਾਰਾ ਖੜ੍ਹਾ ਹੁੰਦਾ ਹੈ ਅਤੇ ਕੋਸ਼ਿਸ਼ ਕਰਦਾ ਹੈ। ਅਸਫਲਤਾ ਵੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੈ, ਜਿਸ ਦੇ ਬਿਨਾਂ ਸਫਲਤਾ ਦਾ ਅਸਲੀ ਮੁੱਲ ਸਮਝਣਾ ਮੁਸ਼ਕਲ ਹੈ। ਅਸਫਲਤਾਵਾਂ ਸਾਨੂੰ ਨਵੀਆਂ ਰਣਨੀਤੀਆਂ ਸਿੱਖਣ, ਲਚਕੀਲੇ ਬਣਨ ਅਤੇ ਅੰਤ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਮਾਰਗਦਰਸ਼ਨ ਕਰਦੀਆਂ ਹਨ। ਸਭ ਤੋਂ ਕੌੜੀ ਗੱਲ ਕਈ ਵਾਰ ਉਹ ਹੁੰਦੀ ਹੈ ਜੋ ਅਸੀਂ ਆਪਣੇ ਬਾਰੇ ਸੁਣਨਾ ਨਹੀਂ ਚਾਹੁੰਦੇ, ਪਰ ਸਾਨੂੰ ਪਤਾ ਹੁੰਦਾ ਹੈ ਕਿ ਉਹ ਸੱਚ ਹੈ। ਇਹ ਉਹ ਸੱਚਾਈ ਹੁੰਦੀ ਹੈ ਜੋ ਸਾਡੇ ਅੰਦਰ ਛੁਪੀ ਹੁੰਦੀ ਹੈ, ਜਿਸ ਨੂੰ ਅਸੀਂ ਅਕਸਰ ਅੱਖੋਂ ਪਰੋਖੇ ਕਰਦੇ ਹਾਂ। ਆਪਣੇ ਆਪ ਦਾ ਸਵੈ ਮੁਲਾਂਕਣ ਕਰਨਾ, ਆਪਣੀਆਂ ਕਮੀਆਂ ਨੂੰ ਪਛਾਣਨਾ, ਇਹ ਬਹੁਤ ਮੁਸ਼ਕਲ ਹੁੰਦਾ ਹੈ, ਪਰ ਇਹ ਸਭ ਤੋਂ ਜ਼ਰੂਰੀ ਕਦਮ ਹੈ ਆਪਣੀ ਤਰੱਕੀ ਲਈ।
ਕੀ ਅਸੀਂ ਸੱਚਮੁੱਚ ਇਮਾਨਦਾਰੀ ਨਾਲ ਆਪਣੇ ਆਪ ਤੋਂ ਪੁੱਛਦੇ ਹਾਂ ਕਿ ਅਸੀਂ ਕਿੱਥੇ ਗਲਤ ਹੋ ਸਕਦੇ ਹਾਂ? ਕੀ ਅਸੀਂ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਦੇ ਹਾਂ? ਆਪਣੇ ਅੰਦਰ ਝਾਤ ਮਾਰੋ। ਕੀ ਕੋਈ ਅਜਿਹੀ ਆਦਤ ਹੈ ਜੋ ਤੁਹਾਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ? ਕੀ ਕੋਈ ਅਜਿਹਾ ਡਰ ਹੈ ਜੋ ਤੁਹਾਨੂੰ ਨਵੇਂ ਮੌਕਿਆਂ ਨੂੰ ਅਪਣਾਉਣ ਨਹੀਂ ਦੇ ਰਿਹਾ? ਇਹ ਸਵਾਲਾਂ ਦੇ ਜਵਾਬ ਕੌੜੇ ਹੋ ਸਕਦੇ ਹਨ, ਪਰ ਜੇ ਤੁਸੀਂ ਇਹਨਾਂ ਦਾ ਸਾਹਮਣਾ ਕਰੋਗੇ ਤਾਂ ਤੁਸੀਂ ਆਪਣੇ ਆਪ ਨੂੰ ਇੱਕ ਨਵੇਂ ਪੱਧਰ ਤੇ ਲੈ ਜਾ ਸਕੋਗੇ। ਆਪਣੀਆਂ ਕਮੀਆਂ ਨੂੰ ਸਮਝਣਾ, ਉਹਨਾਂ ਤੇ ਕੰਮ ਕਰਨਾ, ਇਹ ਇੱਕ ਲੰਬਾ ਸਫ਼ਰ ਹੋ ਸਕਦਾ ਹੈ, ਪਰ ਇਸ ਦੇ ਨਤੀਜੇ ਅੰਤ ਵਿੱਚ ਬਹੁਤ ਮਿੱਠੇ ਹੋਣਗੇ। ਆਪਣੇ ਆਪ ਦਾ ਇਮਾਨਦਾਰੀ ਨਾਲ ਮੁਲਾਂਕਣ ਕਰਨਾ ਸਾਨੂੰ ਆਪਣੀਆਂ ਅੰਦਰੂਨੀ ਕਮੀਆਂ ਨੂੰ ਦੂਰ ਕਰਨ ਅਤੇ ਇੱਕ ਬਿਹਤਰ ਵਿਅਕਤੀ ਬਣਨ ਵਿੱਚ ਮਦਦ ਕਰਦਾ ਹੈ। ਅੰਤ ਵਿੱਚ ਮਿੱਠੇ ਨਤੀਜਿਆਂ ਦਾ ਰਾਹ। ਜਿਵੇਂ ਕਿ ਅਸੀਂ ਦੇਖਿਆ, ਜ਼ਿੰਦਗੀ ਵਿੱਚ ਬਹੁਤ ਸਾਰੀਆਂ ਕੌੜੀਆਂ ਗੱਲਾਂ ਆਉਂਦੀਆਂ ਹਨ। ਕੌੜਾ ਸੱਚ, ਚੁਣੌਤੀਆਂ, ਆਲੋਚਨਾ, ਅਸਫਲਤਾਵਾਂ ਅਤੇ ਸਾਡੇ ਆਪਣੇ ਅੰਦਰੂਨੀ ਸੰਘਰਸ਼। ਪਰ ਇਹ ਸਾਰੀਆਂ ਚੀਜ਼ਾਂ ਸਾਨੂੰ ਤੋੜਨ ਲਈ ਨਹੀਂ, ਬਲਕਿ ਸਾਨੂੰ ਮਜ਼ਬੂਤ ਬਣਾਉਣ ਲਈ ਆਉਂਦੀਆਂ ਹਨ। ਇਹ ਸਾਨੂੰ ਸਿਖਾਉਂਦੀਆਂ ਹਨ, ਸਾਨੂੰ ਅਨੁਭਵ ਦਿੰਦੀਆਂ ਹਨ ਅਤੇ ਸਾਨੂੰ ਇੱਕ ਬਿਹਤਰ ਮਨੁੱਖ ਬਣਨ ਲਈ ਪ੍ਰੇਰਦੀਆਂ ਹਨ। ਯਾਦ ਰੱਖੋ, ਜਿਵੇਂ ਇੱਕ ਕੌੜੀ ਦਵਾਈ ਤੁਹਾਨੂੰ ਬਿਮਾਰੀ ਤੋਂ ਮੁਕਤ ਕਰਦੀ ਹੈ, ਉਸੇ ਤਰ੍ਹਾਂ ਜ਼ਿੰਦਗੀ ਦੀਆਂ ਕੌੜੀਆਂ ਸੱਚਾਈਆਂ ਅਤੇ ਅਨੁਭਵ ਤੁਹਾਨੂੰ ਸਫਲਤਾ ਅਤੇ ਖੁਸ਼ੀ ਵੱਲ ਲੈ ਜਾਂਦੇ ਹਨ। ਕੌੜੀਆਂ ਗੱਲਾਂ ਦਾ ਸਾਹਮਣਾ ਕਰਨ ਦੀ ਹਿੰਮਤ ਰੱਖੋ, ਉਹਨਾਂ ਤੋਂ ਸਿੱਖੋ ਅਤੇ ਦੇਖੋ ਕਿ ਕਿਵੇਂ ਤੁਹਾਡੀ ਜ਼ਿੰਦਗੀ ਮਿੱਠੇ ਨਤੀਜਿਆਂ ਨਾਲ ਭਰ ਜਾਂਦੀ ਹੈ। ਅੱਜ ਤੋਂ ਹੀ ਜਦੋਂ ਕੋਈ ਕੌੜੀ ਗੱਲ ਤੁਹਾਡੇ ਸਾਹਮਣੇ ਆਵੇ ਤਾਂ ਉਸ ਨੂੰ ਇੱਕ ਮੌਕੇ ਵਜੋਂ ਦੇਖੋ। ਇੱਕ ਮੌਕਾ ਆਪਣੇ ਆਪ ਨੂੰ ਬਿਹਤਰ ਬਣਾਉਣ ਦਾ, ਇੱਕ ਮੌਕਾ ਸਿੱਖਣ ਦਾ, ਇੱਕ ਮੌਕਾ ਅੱਗੇ ਵਧਣ ਦਾ। ਮੈਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਪ੍ਰੇਰਨਾਦਾਇਕ ਰਹੀ ਹੋਵੇਗੀ। ਜੇਕਰ ਤੁਹਾਨੂੰ ਇਹ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਤਦ ਤੱਕ ਲਈ ਆਪਣੇ ਆਪ ਤੇ ਵਿਸ਼ਵਾਸ ਰੱਖੋ ਅਤੇ ਅੱਗੇ ਵਧਦੇ ਰਹੋ। ਧੰਨਵਾਦ।